ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ ਹਾਂ, ਜਿੱਥੇ ਛੇਵੀਂ ਪਾਤਸ਼ਾਹੀ ਮੀਰ ਪੀਰੀ ਦੇ ਪਾਤਸ਼ਾਹੀ ਸਾਹਿਬ ਸ੍ਰੀ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਜਿਹੜਾ ਬੜੀ ਸ਼ਰਧਾ ਔਰ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿੱਥੇ ਸਵੇਰ ਤੋਂ ਹੀ ਸੰਗਤਾਂ ਜਿਹੜੀਆਂ ਨੇ ਵੱਡ- ਵੱਡੀ ਗਿਣਤੀ ਦੇ ਵਿੱਚ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ। ਔਰ ਇਸ ਤਰਫ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾ- ਇਸ ਤਰਫ ਦਿਖਾਉਣ ਜਦੋਂ ਦੀ ਸੰਗਤਾਂ ਜਿਹੜੀਆਂ ਨੇ ਸੱਚਖੰਡ ਸਾਹਿਬ ਦੇ ਅੰਦਰ ਦਰਸ਼ਨ ਦੀਦਾਰੇ ਕਰਨ ਲਈ ਪਹੁੰਚ ਰਹੀਆਂ ਨੇ। ਵੱਡੀ ਗਿਣਤੀ ਦੇ ਵਿੱਚ ਸਵੇਰ ਤੋਂ ਹੀ ਸੰਗਤਾਂ ਜਿਹੜੀਆਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ। ਉੱਥੇ ਹੀ ਪਵਿੱਤਰ ਸਰੋਵਰ ਦੇ ਵਿੱਚ ਆਸਥਾ ਦੀ ਡੁਬਕੀ ਲਗਾ ਅ- ਅਲੌਕਿਕ ਜਿਹੜੀ ਸ਼- ਬਾਣੀ ਆ, ਉਹ ਵੀ ਉਹਨਾਂ ਨੇ ਸਰ- ਸਰਵਣ ਕੀਤੀ। ਤੇ ਸ- ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਵੇਰ ਤੋਂ ਹੀ ਜਿਹੜੇ ਸਭ ਤੋਂ ਪਹਿਲੇ ਸਵੇਰੇ ਜਿਹੜਾ ਵਾ ਅਖੰਡ ਸਾਹਿਬ ਦੇ ਪਾਠ ਭੋਗ ਉਪਰੰਤ ਗੁਰਮੁਖੀ ਸਮਾਗਮ ਕਰਵਾਏ ਗਏ। ਮੰਜੀ ਸਾਹਿਬ, ਗੁਰਦੁਆਰਾ ਮੰਜੀ ਸਾਹਿਬ ਦੇ ਵਿੱਚ ਵ- ਜਿਹੜਾ ਹੈ ਗੁਰਮੁਖੀ ਸਮਾਗਮ ਕਰਵਾਏ ਗਏ। ਔਰ ਗੁਰ ਗੁਰ ਕੀ ਵਡਾਲੀ, ਜਿੱਥੇ ਛੇਵੀਂ ਪਾਤਸ਼ਾਹੀ ਸਾਹਿਬ ਦਾ ਜਨਮ ਸਥਾਨ ਹੈ ਗੁਰ ਕੀ ਵਡਾਲੀ ਦੇ ਵਿੱਚ, ਉੱਥੇ ਵੀ ਸਵੇਰ ਤੋਂ ਹੀ ਜਿਹੜੇ ਸਮਾਗਮ ਨੇ ਉਹ ਚੱਲ ਰਹੇ ਨੇ, ਸਮਾਗਮ ਜਿਹੜੇ ਨੇ ਉਹ ਉਹ ਚੱਲ ਰਹੇ ਨੇ। ਤੇ ਹੁਣ ਰਹਿਰਾਸ ਸਾਹਿਬ ਦੇ ਪਾਠ ਉਪਰੰਤ ਜਿਹੜਾ ਵਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਜਿਹੜਾ ਦੀਪ ਸੰਗਤਾਂ ਵੱਲੋਂ ਦੀਪਮਾਲਾ ਕੀਤੀ ਗਈ ਹੈ ਔਰ ਉੱਥੇ ਹੀ ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਲੌਕਿਕ ਆਸ- ਆਤਿਸ਼ਬਾਜ਼ੀ ਕੀਤੀ ਗਈ ਹੈ। ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਜਿਹੜਾ ਸੱਚਖੰਡ ਸਾਹਿਬ ਦੇ ਅੰਦਰਲੇ ਦ੍ਰਿਸ਼ ਵੀ ਦਿਖਾਉਂਦੇ ਹਾਂ ਔਰ ਅਲੌਕਿਕ ਆਤਿਸ਼ਬਾਜ਼ੀ ਜਿਹੜੀ ਕੀਤੀ ਜਾ ਰਹੀ ਹੈ ਉਸ ਦੇ ਵੀ ਤੁਹਾਨੂੰ ਦਰ- ਦੀਦਾਰ ਕਰਵਾਉਂਦੇ ਹਾਂ।
गोविंद जी।
क्या ਨਾਮ ਹੈ ਜੀ?
जी, शशांक नाम है मेरा।
शशांक जी, कहाँ से आए सर?
जी, दिल्ली से आए हम।
सर, आज गुरुपुरब है।
हाँ जी।
श्री हर
गोविंद जी जी का।
का प्रकाश पर्व दिहाड़ा है, तो क्या कहेंगे?
हाँ। तो बहुत अच्छा लगा यहाँ आके। आ, बहुत बच्चों के साथ पहली बार एक तरीके से आना हुआ है। बहुत बहुत अच्छा अनुभव है। आ, यहाँ पे आके बहुत ही अच्छा लग रहा है और हमारी मनोकामनाएं भी पूरी होंगी जो जो हमने मांगी हैं, दुआएं यही हैं।
अभी आतिशबाजी हुई, दीपमाला हुई।
हाँ जी, हाँ जी।
कैसा?
बहुत अच्छा दृश्य था ये, बहुत अच्छा दृश्य था। आ, चारों तरफ मतलब बहुत अच्छी आतिशबाजी करी है और बहुत सुंदर लग रहा था, नज़ारा बहुत अच्छा था। बीच में आ, साहिब जी का मंदिर और इस तरीके से आतिशबाजी बहुत ही अच्छी है।
पहले कभी देखा?
पहले मतलब हाँ, यहाँ तो पहली बार ही है, तो अच्छा है, अच्छा एक्सपीरियंस है, बहुत बढ़िया रहा।
क्या अरदास बेनती क्या?
हाँ जी।
अरदास बेनती क्या की गई?
देखो, अरदास तो अपनी है, <laughs> जो होगा वो होगा। देखो, हाँ।
का भला। सरबत का भला जी।
बिल्कुल बिल्कुल जी, बिल्कुल, सबका भला, बिल्कुल।
ਹਾਂਜੀ।
ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜਗਜੀਤ ਸਿੰਘ ਹੈ ਜੀ।
ਕਿ- ਕਿੱਥੋਂ ਆਏ ਜੀ?
ਅਸੀਂ ਯੂਕੇ ਤੋਂ ਆਏ ਹਾਂ ਜੀ।
ਅੱਜ ਪ੍ਰਕਾਸ਼ ਦਿਹਾੜਾ ਹੈ,
ਹਾਂਜੀ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ, ਹਾਂਜੀ।
ਕੀ ਕਹੋਗੇ ਜੀ?
ਬਹੁਤ ਖੁਸ਼ੀ ਵਾਲੀ ਗੱਲ ਹੈ ਜੀ ਸਾਡੇ ਵਾਸਤੇ। ਇਹ ਸਾਡੇ ਤਿਉਹਾਰ ਨੇ। ਅੱਜ ਤਰਾਸਦੀ ਹੈ ਕਿ ਅਸੀਂ ਇੰਡੀਆ 'ਚ, ਪੰਜਾਬ 'ਚ ਰਹਿ ਕੇ ਵੀ ਅਸੀਂ ਜਿਹੜੇ ਦੂਸਰੇ ਹੋਰ ਕ੍ਰਿਸਮਸ ਨੇ ਤੇ ਬਾਕੀ ਹੋਰ ਤਿਉਹਾਰਾਂ ਨੂੰ ਅਸੀਂ ਜ਼ਿਆਦਾ ਮਾਨਤਾ ਦਿੰਦੇ ਹਾਂ, ਪਰ ਜਿਹੜੇ ਸਾਡੇ ਆਪਣੇ ਤਿਉਹਾਰ ਨੇ, ਗੁਰਪੁਰਬ ਹੈਗੇ ਨੇ, ਜ਼ਿਆਦਾਤਰ ਸਾਨੂੰ ਪਤਾ ਵੀ ਨਹੀਂ ਹੁੰਦਾ ਕਿ ਗੁਰਪੁਰਬ ਕਦੋਂ ਹੈਗੇ ਨੇ ਜਾਂ ਅਸੀਂ ਗੁਰਪੁਰਬ ਤੇ ਕੀ ਕਰਨਾ ਹੈ। ਤੇ ਇਹ ਸਾਨੂੰ ਅੱਜ ਬਹੁਤ ਲੋੜ ਹੈ, ਇਸ ਚੀਜ਼ ਦੇ ਪ੍ਰਚਾਰ ਦੀ ਬਹੁਤ ਲੋੜ ਹੈ ਕਿ ਅਸੀਂ ਦੱਸੀਏ ਕਿ ਸਾਡੇ ਇਹ ਪਹਿਲੇ ਪੁਰਬ ਹੈਗੇ ਨੇ, ਸਾਡੇ ਇਹ ਜਿਹੜੇ ਹੈਗੇ ਨੇ, ਇਹ ਸਾਡੇ ਤਿਉਹਾਰ ਹੈਗੇ ਨੇ। ਅਸੀਂ ਬੱਚਿਆਂ ਨੂੰ ਬਰਥਡੇ ਤੇ ਗਿਫਟ ਦਿੰਦੇ ਆ ਜਾਂ ਕ੍ਰਿਸਮਸ ਤੇ ਤੇ ਬੱਚਿਆਂ ਨੂੰ ਗਿਫਟ ਦਿੰਦੇ ਨੇ, ਪਰ ਅਸੀਂ ਨਹੀਂ ਦੇਖਦੇ ਕਿ ਕੋਈ ਆਪਣਾ ਬੱਚਿਆਂ ਨੂੰ ਗੁਰਪੁਰਬ ਤੇ ਗਿਫਟ ਦਿੰਦਾ ਹੋਏ ਕਿ ਸਾਡੇ ਅੱਜ ਗੁਰੂ ਗੁਰੂ ਅ, ਗੁਰੂ ਸਾਹਿਬ ਦਾ ਗੁਰਪੁਰਬ ਹੈਗਾ, ਪ੍ਰਕਾਸ਼ ਦਿਹਾੜਾ ਹੈ ਤੇ ਅਸੀਂ ਇਹਨੂੰ ਸੈਲੀਬ੍ਰੇਟ ਕਰਨਾ, ਅਸੀਂ ਇਹਨੂੰ ਮਨਾਉਣਾ ਆ, ਅੱਜ ਅਰਦਾਸ ਕਰਨੀ ਹੈ, ਅੱਜ ਤੁਹਾਨੂੰ ਆਪਣਾ ਅ, ਅ, ਅੱਜ ਤੁਹਾਨੂੰ ਇਹ ਗਿਫਟ ਮਿਲੇਗਾ ਕਿਉਂਕਿ ਅੱਜ ਗੁਰੂ ਸਾਹਿਬ ਪਾਤਸ਼ਾਹ ਦਾ ਗੁਰਪੁਰਬ ਹੈਗਾ।
ਅੱਜ ਸਵੇਰ ਤੋਂ ਹੀ ਜਿਹੜਾ ਵਾ ਅ, ਅਲੌਕਿਕ ਅਖੰਡ ਪਾਠ ਦੇ ਭੋਗ ਪਏ ਨੇ, ਉਸ ਤੋਂ ਬਾਅਦ ਗ੍ਰੰਥ ਗੁਰੂ ਗੁਰਮੁਖੀ ਸਮਾਗਮ ਜਿਹੜੇ ਉਹ ਕੀਤੇ ਨੇ, ਹੁਣ ਦੀਪਮਾਲਾ ਔਰ ਆਤਿਸ਼ਬਾਜ਼ੀ ਕਿਹੋ ਜਿਹਾ ਲੱਗਾ?
ਬਹੁਤ ਵਧੀਆ ਲੱਗਿਆ ਜੀ। ਮੈਂ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਪਹਿਲੇ ਕਾਫੀ ਵਾਰੀ ਅਟੈਂਡ ਕੀਤਾ ਹੈ। ਮੇਰੀ ਸਿੰਘਣੀ ਯੂਕੇ ਦੇ ਹੀ ਹੈਗੇ ਨੇ ਤੇ ਪਹਿਲੀ ਵਾਰੀ ਆਏ ਨੇ ਤੇ ਬੱਚਿਆਂ ਨੇ ਆਪਣਾ ਇੱਥੇ ਗੁਰਪੁਰਬ ਪਹਿਲੀ ਵਾਰੀ ਅਟੈਂਡ ਕੀਤਾ ਤੇ ਆਪਣਾ ਬਹੁਤ ਚੰਗਾ ਲੱਗਿਆ। ਮੇਰੇ ਛੋਟੇ ਛੋਟੇ ਦੋ ਭੁਝੰਗੀ ਹੈਗੇ ਨੇ। ਤੇ ਹੁਣ ਅਰਦਾਸ ਬੇਨਤੀ ਇਹੀ ਹੈ ਜੀ, ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਸਿੱਖ ਪੰਥ ਚੜ੍ਹਦੀ ਕਲਾ 'ਚ ਰਹੇ ਤੇ ਸਾਰਿਆਂ ਤੇ ਸਾਨੂੰ ਗੁਰੂ ਸਾਹਿਬ ਸਾਰਿਆਂ ਨੂੰ ਸੁਮੱਤ ਬਖਸ਼ਣ।
ਕੀ ਅਰਦਾਸ ਬੇਨਤੀ ਹੈਗੀ?
ਅਰਦਾਸ ਇਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਅ, ਜੀ ਮੇਰਾ ਨਾਮ ਰੇਨੂ ਕੌਰ ਸਿੱਧੂ ਹੈ। ਮੈਂ ਨਾਗਪੁਰ ਮਹਾਰਾਸ਼ਟਰ ਤੋਂ ਆਈ ਹੈਗੀ ਹਾਂ। ਨਾਲੇ ਮੈਂ ਆਪਣੇ ਭਾਬੀ ਨਾਲ, ਬੱਚਿਆਂ ਨਾਲ ਆਈ ਹੈਗੀ ਹਾਂ ਇੱਥੇ ਅੱਜ।
ਅੱਜ ਗੁਰਪੁਰਬ ਹੈ, ਪ੍ਰਕਾਸ਼ ਪੁਰਬ ਦਿਹਾੜਾ ਹੈ ਸ਼੍ਰੀ ਹਰਗੋਬਿੰਦ ਸਾਹਿਬ ਜੀ ਦਾ, ਕੀ ਕਹੋਗੇ?
ਹਾਂਜੀ। ਇਹਦੇ ਲਈ ਤਾਂ ਅਸੀਂ ਇਹ ਕਹਾਂਗੇ ਕਿ ਗੁਰੂ ਮਹਾਰਾਜ ਜੀ ਨੇ ਸਾਨੂੰ ਬਖਸ਼ਿਸ਼ ਦਿੱਤੀ ਹੈ ਕਿ ਜਿਹੜੀ ਅੱਜ ਅਸੀਂ ਇੱਥੇ ਆ ਕੇ ਮੱਥਾ ਟੇਕ ਸਕੇ ਹੈਗੇ ਆ। ਨਾਲੇ ਇਹ ਹੈਗਾ ਕਿ ਇੱਥੇ ਆ ਕੇ ਨਾਲੇ ਬੱਚਿਆਂ ਨੂੰ ਆ ਦਿਖਾਇਆ ਹੈਗਾ ਕਿ ਚਲੋ ਤੁਸੀਂ ਅਬ ਫਾਦਰ ਡੇ, ਮਦਰ ਡੇ, ਇਹ ਸਾਰਾ ਕੁਝ ਜਦ ਜਿਹੜਾ ਕਲਚਰ ਚੱਲ ਪਿਆ ਹੈਗਾ, ਇਹ ਕਲਚਰ ਨੂੰ ਥੋੜਾ ਇਹ ਕਰਦੇ ਹੋਏ ਆਪਣੇ ਬੱਚਿਆਂ ਨੂੰ ਗੁਰਸਿੱਖੀ ਨਾਲ ਲਾਣਾ, ਨਾਲੇ ਗੁਰਸਿੱਖੀ ਦੇ ਲੜ ਲਾਣਾ, ਇਹ ਸਾਨੂੰ ਬ- ਸਾਡੀ ਅ, ਪਹਿਲਾ ਕਰਤੱਵ ਬਣਦਾ ਹੈਗਾ। ਇਸ ਕਰਕੇ ਕਿ ਬੱਚਿਆਂ ਨੂੰ ਇਹ ਸਾਰੇ ਅ, ਜਿਹੜੇ ਵੀ ਆਪਣੇ ਅ, ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ, ਜੋ ਕੀਤੀਆਂ, ਇਹਦੇ ਲਈ ਬੱਚਿਆਂ ਨੂੰ ਇੱਥੇ ਲੈ ਕੇ ਆਉਣਾ, ਨਾਲੇ ਬੱਚਿਆਂ ਨੂੰ ਇਹਦੀ ਸਾਂਝ ਕਰਾਉਣੀ ਬਹੁਤ ਜ਼ਰੂਰੀ ਹੈਗੀ ਹੈ।
ਅੱਜ ਸਵੇਰ ਤੋਂ ਹੀ ਅਖੰਡ ਪਾਠ ਸਾਹਿਬ ਦੇ ਪਾਠ ਦਾ ਭੋਗ ਪੈਣ ਪਏ, ਫਿਰ ਗੁਰਮੁਖੀ ਸਮਾਗਮ ਚੱਲੇ, ਉਹ ਹੁਣ ਅ, ਜਿਹੜਾ ਅਲੌਕਿਕ ਦੀਪਮਾਲਾ ਆਤਿਸ਼ਬਾਜ਼ੀ ਹੋਈ ਹੈ, ਕੀ ਕਹੋਗੇ?
ਹਾਂਜੀ। ਜਿਹੜੀ ਦੀਪਮਾਲਾ ਹੋਈ ਆ, ਇਹ ਤਾਂ ਕਹਿੰਦੇ ਕਿ ਇੰਨੀ ਸੋਹਣੀ ਦੀਪਮਾਲਾ ਇੱਥੇ ਹੁੰਦੀ ਕਿ ਕਿਸਮਤ ਹੁੰਦੀ ਜਿਹੜੀ ਆ ਕੇ ਅਸੀਂ ਦੀਪਮਾਲਾ ਦੇਖ ਸਕੀ ਹੈਗੇ ਇੱਥੇ ਆ ਕੇ। ਬਹੁਤ ਸੋਹਣੀ ਦੀਪਮਾਲਾ ਹੋਈ ਸੀ।
ਪਹਿਲੇ ਵੀ ਤੁਸੀਂ
ਮੈਂ ਬਹੁਤ ਸਾਲ ਪਹਿਲਾਂ ਆਈ ਸੀਗੀ, ਉਦੋਂ ਵੀ ਦੀਪਮਾਲਾ ਸੀਗੀ, ਉਦੋਂ ਦੀਵਾਲੀ ਦਾ ਪਰਵ ਸੀਗਾ, ਪਰ ਅੱਜ ਇਹ ਹਜ਼ੂਰੀ 'ਚ ਬੱਚਿਆਂ ਨੂੰ ਲੈ ਕੇ ਆ ਕੇ ਉਹਨਾਂ ਨੂੰ ਦੀਪਮਾਲਾ ਦਿਖਾਈ ਹੈ। ਇਹ ਵਾਹਿਗੁਰੂ ਜੀ ਦੀ ਬਹੁਤ ਬੜੀ ਮਿਹਰ ਰਹੀ ਹੈ ਸਾਡੇ ਤੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਜੀ ਵਾਹਿਗੁਰੂ ਜੀ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਪਿਆਲੇ ਪੰਜ ਪੀਰ, ਛਟਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ, ਚੱਲੀ ਪੀੜੀ ਸੋਢੀਆਂ ਰੂਪ ਦਿਖਾਵਨ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਾਰੀ ਉਪਕਾਰੀ, ਪੁੱਛਣ ਸਿੱਖ ਅਰਦਾਸ ਕਰ ਛੇ ਮਾਲਾ ਕਰ ਦਰਸ਼ਨ ਵਿਖਾਰੀ, ਅਗਮ ਅਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਣੋ ਸੰਸਾਰੀ, ਕਲਯੁਗ ਪੀੜੀ ਸੋਢੀਆਂ ਲੇਚਲ ਖੀਬ। ਆਰਤ ਬੋਲੋ ਯਾਰ ਜੀ।
ਵਾਹਿਗੁਰੂ ਜੀ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸਾਧ ਸੰਗਤ ਜੀ, ਅੱਜ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਰਜਣਹਾਰ, ਉਹਨਾਂ ਦਾ ਪ੍ਰਕਾਸ਼ ਪੁਰਬ ਆ। ਸਮੂਹ ਸੰਗਤਾਂ ਬੜੇ ਜਾਹੋ ਜਲਾਲ ਨਾਲ ਆਈਆਂ ਨੇ, ਹਾਜ਼ਰੀ ਭਰ ਰਹੀਆਂ। ਮੈਂ ਵੀ ਗੁਰਦਾਸਪੁਰ ਤੋਂ ਪੰਜਾਬ ਪੁਲਿਸ ਦੇ ਵਿੱਚ ਮੁਲਾਜ਼ਮ ਆ। ਮੈਂ ਵੀ ਆਪਣੇ ਬੱਚਿਆਂ ਸਮੇਤ ਟਾਈਮ ਕੱਢਿਆ। ਮਹਾਰਾਜ ਹਰ ਘਰ ਤੰਦਰੁਸਤੀਆਂ ਬਖਸ਼ੇ, ਸਰਬੱਤ ਦਾ ਭਲਾ ਕਰੇ, ਪੂਰੀ ਸਾਰੀ ਹਰੇਕ ਕੌਮ ਦਾ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਸਿੱਖ ਕੌਮ ਦੀ ਚੜ੍ਹਦੀ ਕਲਾ ਰੱਖੇ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੀ ਵਾਹਿਗੁਰੂ ਜੀ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਪਿਆਲੇ ਪੰਜ ਪੀਰ, ਛਟਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ, ਚੱਲੀ ਪੀੜੀ ਸੋਢੀਆਂ ਰੂਪ ਦਿਖਾਵਨ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰਉਪਕਾਰੀ। ਐਸੇ ਪਰਉਪਕਾਰੀ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਛੇ ਪਾਤਸ਼ਾਹੀ ਦੇ ਛੇ ਪਾਤਸ਼ਾਹੀ ਗੁਰੂ ਹਰਗੋਬਿੰਦ ਸਾਹਿਬ ਜੀ, ਜੋ ਉਹਨਾਂ ਦਾ ਜਨਮ ਗੁਰੂ ਕੀ ਵਡਾਲੀ ਵਿਖੇ ਹੋਇਆ, ਉੱਥੇ ਵੀ ਮਨਾ ਰਹੀਆਂ ਨੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ। ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤ ਵੇਲੇ ਤੋਂ ਹੀ ਮਨਾ ਰਹੀਆਂ ਨੇ ਔਰ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਸੰਗਤਾਂ ਵੱਲੋਂ ਦੇਸੀ ਘਿਓ ਦੇ ਦੀਵੇ ਜਗਾਏ ਗਏ ਹਨ ਔਰ ਸੰਗਤਾਂ ਵੱਲੋਂ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਫੁੱਲ ਝੜੀਆਂ ਵਾਂਗ ਆਸਬਾਈ ਦਾ ਲੋਕ ਨਜ਼ਾਰਾ ਦੇਖਣ ਨੂੰ ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੇ।
ਸਵੇਰ ਤੋਂ ਹੀ ਜਿਹੜਾ ਸੰਗਤਾਂ ਨੇ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ। ਇੱਕ ਤਰਫ ਅ, ਅੱਜ ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਜਿਹੜਾ ਗੁਰਮਤਿ ਸਮਾਗਮ ਚੱਲਣ, ਕੀ ਕਹੋਗੇ?
ਜੀ ਬਿਲਕੁਲ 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 ਜੀ, ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਐਸਜੀਪੀਸੀ ਵੱਲੋਂ ਬਹੁਤ ਸੋਹਣੇ ਸਮਾਗਮ ਲਿਖੇ ਗਏ ਹਨ। ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਦਾਸ ਨੇ ਹਾਜ਼ਰੀ ਭਰੀ ਬਿਬੇਕਸਰ ਸਾਹਿਬ, ਜਿੱਥੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕੁਝ ਸਮੇਂ ਸ਼ਿਕਾਰ ਖੇਡ ਕੇ ਆਏ, ਉੱਥੇ ਆਰਾਮ ਕੀਤਾ। ਉੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਬਿਬੇਕਸਰ ਸਾਹਿਬ ਰੱਖਿਆ ਗਿਆ ਔਰ ਉੱਥੇ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਵਿਵੇਕ ਦੀ ਪ੍ਰਾਪਤੀ ਹੋਈ। ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਜਿਹੜਾ ਵੀ ਉਸ ਸਥਾਨ ਤੇ ਆਣ ਕੇ ਦਰਸ਼ਨ ਇਸ਼ਨਾਨ ਕਰਦਾ ਹੈ, ਉਹਨਾਂ ਨੂੰ ਉਸ ਸਥਾਨ ਤੇ ਗੁਰਦੁਆਰਾ ਬਿਬੇਕਸਰ ਸਾਹਿਬ ਵਿਵੇਕ ਦੀ ਪ੍ਰਾਪਤੀ ਹੁੰਦੀ ਹੈ। ਉੱਥੇ ਵੀ ਬਹੁਤ ਵਧੀਆ ਸਮਾਗਮ ਲਿਖੇ ਗਏ ਹਨ, ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੇ।
ਜਨਮ ਸਥਾਨ ਗੁਰੂ ਕੀ ਵਡਾਲੀ, ਜਿੱਥੇ ਘੋੜਾ ਜਿੱਥੇ ਬਾਬਾ ਜੀ ਗੁਰੂ ਜੀ ਦਾ ਜਨਮ।
ਬਿਲਕੁਲ ਜੀ, ਜੀ ਜੀ ਬਿਲਕੁਲ, ਉੱਥੇ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਗੁਰਾਂ ਗੁਰੂ ਕੀ ਵਡਾਲੀ ਭਾਗ ਲਾਏ, ਮਾਤਾ ਗੰਗਾ ਦੇਵੇ ਲੋਰੀਆਂ। ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਉੱਥੇ ਹੀ ਪ੍ਰਕਾਸ਼ ਹੋਇਆ। ਸੰਗਤਾਂ ਜਾਂਦੀਆਂ ਨੇ। ਛੇਹਰਟਾ ਸਾਹਿਬ ਤੋਂ ਕੁਝ ਦੂਰ ਤੇ ਗੁਰੂ ਸਾਹਿਬ ਜੀ ਦਾ ਗੁਰੂ ਜੋ ਗੁਰੂ ਸਾਹਿਬ ਜੀ ਦਾ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਥਾਨ ਹੈ, ਜਨਮ ਸਥਾਨ ਹੈ, ਉੱਥੇ ਮਨਾ ਰਹੀਆਂ ਨੇ। ਔਰ ਦੇਸ਼ ਔਰ ਵਿਦੇਸ਼ ਤੋਂ ਵੱਖ-ਵੱਖ ਸ਼ਹਿਰਾਂ, ਪਿੰਡਾਂ, ਸ਼ਹਿਰਾਂ 'ਚ ਗੁਰੂ ਸਾਹਿਬ ਜੀ ਦੇ ਸਮਾਗਮ ਮਨਾਏ ਜਾ ਰਹੇ ਨੇ। ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੇ। ਅੰਮ੍ਰਿਤ ਛਕੋ, ਸਿੰਘ ਸਾਹਿਬ ਜੋ ਗੁਰੂ ਵਾਲੇ ਬਣੋ, ਨਸ਼ੇ ਤੋਂ ਦੂਰ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਗੱਜ ਕਰੇ ਬੁਲਾਵੇ ਨਿਹਾਲ ਹੋ ਜਾਵੇ, ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਭਾਵੇ। ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਤੁਹਾਨੂੰ ਤੁਸੀਂ ਦਰਸ਼ਨ ਕੀਤੇ ਨੇ, ਅਲੌਕਿਕ ਆਤਿਸ਼ਬਾਜ਼ੀ ਜਿਹੜੀ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਕਰਵਾਈ ਗਈ ਹੈ। ਉੱਥੇ ਸੰਗਤਾਂ ਵੱਲੋਂ ਜਿਹੜਾ ਵਾ ਇੱਥੇ ਦੇਸੀ ਘੀ ਦੇ ਦੀਪ ਜਗਾ ਕੇ ਦੀਪਮਾਲਾ ਕੀਤੀ ਗਈ ਹੈ। ਤੇ ਤੁਹਾਨੂੰ ਦੱਸੀਏ ਕਿ ਸਵੇਰ ਤੋਂ ਹੀ ਜਿਹੜੀਆਂ ਸੰਗਤਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਸੀ। ਸੰਗਤਾਂ ਨਾਲ ਵੀ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਕਿ ਅਸੀਂ ਆਪਣੇ ਆਪ ਨੂੰ ਬੜਾ ਹੀ ਵਡਭਾਗਾ ਸਮਝਦੇ ਹਾਂ ਔਰ ਜਿਹੜਾ ਅੱਜ ਦੇ ਇਸ ਦਿਨ ਤੇ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚੇ ਹਾਂ। ਕੈਮਰਾਮੈਨ ਹਰਵਿੰਦਰ ਸਿੰਘ ਸੋਨੀ ਦੇ ਨਾਲ ਮੁਕੇਸ਼ ਬਾਵਾ, dainiksavera ਟੀਵੀ, ਅੰਮ੍ਰਿਤਸਰ, ਸੱਚਖੰਡ ਸਾਹਿਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।